ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਇੱਕ ਵਾਰ ਹੋਰ ਨਵੇਂ ਵਲੌਗ ਦੇ ਵਿੱਚ। ਲਓ ਜੀ, ਦੋ ਦਿਨ ਤੋਂ ਵਲੌਗ ਆ ਨਹੀਂ ਰਿਹਾ ਸੀਗਾ, ਉਹਦੇ ਲਈ ਸੌਰੀ। ਮਤਲਬ ਇੱਕ ਬਣਿਆ ਪਿਆ ਛੋਟਾ ਮੋਟਾ ਜਿਹਾ, ਕਿਉਂਕਿ ਤੁਹਾਨੂੰ ਪਤਾ ਮੈਂ ਬਿਮਾਰ ਸੀ, ਇਸ ਵਜ੍ਹਾ ਤੋਂ ਮਤਲਬ ਫੋਨ ਚੱਕਣ ਦਾ ਟਾਈਮ ਹੀ ਨਹੀਂ ਲੱਗਿਆ, ਵਲੌਗ ਚੱਕਣ ਦਾ ਟਾਈਮ ਹੀ ਨਹੀਂ ਲੱਗਿਆ ਵੀ ਵਲੌਗ ਬਣਾ ਲਈਏ। ਆਪਦੇ ਕੰਮਾਂ ਕਾਰਾਂ 'ਚ ਉਲਝੇ ਰਹੇ। ਤੇ ਅੱਜ ਆਪਾਂ ਚੱਲੇ ਹਾਂ ਪਟਿਆਲੇ, ਬੇਬੇ ਨੂੰ ਦਵਾਈ ਦਵਾ ਕੇ ਲਿਆਉਂਦੇ ਹਾਂ। ਆਪਣੇ ਕੰਮ ਆਇਆ ਸੀ ਛੋਟਾ ਜਿਹਾ ਮੈਂ ਗੁੱਡੀਆ ਦੇ। ਹੁਣ ਸਤਿ ਸ੍ਰੀ ਅਕਾਲ ਤੁਸੀਂ ਵੀ ਬੁਲਾ ਦਿਆ ਕਰੋ, ਸਤਿ ਸ੍ਰੀ ਅਕਾਲ। ਗੁੱਡੀਆ ਦੇ ਐਸੀ ਐਸੀ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅਰੇ ਠੀਕ ਆ ਹੁਣ ਤੂੰ ਨੰਨੂ?
ਕਹਿ ਕਹਿ ਹਾਂਜੀ।
ਇਹਨੂੰ ਦਿਖਾਉਣ ਆਇਆ ਸੀਗਾ ਮੈਂ। ਤੇ ਟਾਈਮ ਹੋ ਗਏ ਸੱਤ, ਹੁਣ ਉਹ ਤੋਂ ਮੁੜ ਕੇ ਪਟਿਆਲੇ ਦੀ ਤਿਆਰੀ ਕਰਦੇ ਆ। ਚਲੋ ਜੁੜ ਰਹੇ ਹੋ ਵਲੌਗ ਦੇ ਨਾਲ ਤੇ ਮਿਲਦੇ ਆ ਪਟਿਆਲੇ ਨੂੰ ਜਾਂਦੇ ਜਾਂਦੇ। ਲਓ ਜੀ, ਵੇ ਟੂ ਪਟਿਆਲਾ ਹੋ ਚੱਲੇ ਆਪਾਂ। ਟਾਈਮ ਹੋ ਗਿਆ ਸਾਢੇ ਨੌ, ਲੇਟ ਹੋ ਚੁੱਕੇ ਆ ਬਹੁਤ ਜ਼ਿਆਦਾ। ਤੇ ਵੈਸੇ ਅੱਠ ਵਜੇ ਜਾਣਾ ਸੀਗਾ ਤੇ ਘੰਟਾ ਡੇਢ ਘੰਟੇ ਦਾ ਫਰਕ ਪੈ ਗਿਆ। ਪਹਿਲਾਂ ਗੁੱਡੀਆਂ ਨਾਲ ਗਿਆ ਹੋਇਆ ਸੀਗਾ, ਇਸ ਮਾਰੋ ਲੇਟ ਫੇਟ ਹੋ ਗਏ। ਤੇ ਮੇਰੀ ਤਬੀਅਤ ਬਸ ਥੋੜ੍ਹੀ ਜਿਹੀ ਅੱਗੇ ਨਾਲੋਂ ਫਰਕ, ਤੇ ਦੋ ਕੁ ਦਿਨਾਂ ਬਾਅਦ ਮੈਂ ਵੀ ਵਾਪਸ ਚਲਾ ਜਾਂਦਾ ਜੋਬ 'ਤੇ। ਤੇ ਚੱਲਦੇ ਹਾਂ ਪਟਿਆਲੇ ਨੂੰ, ਦਵਾਈ ਦਵੂਈ ਲੈ ਕੇ ਆਉਂਦੇ ਹਾਂ। ਸੰਗਰੂਰ ਆ ਮੈਨੂੰ ਅੱਧੇ ਘੰਟੇ ਦਾ ਕੰਮ ਪਹਿਲਾਂ, ਐਵੇਂ ਪੰਦਰਾਂ ਕੁ ਮਿੰਟ, ਪੰਦਰਾਂ ਵੀਹ ਮਿੰਟ ਸੰਗਰੂਰ ਲੱਗਣੇ ਆ, ਉਸ ਤੋਂ ਮੁੜ ਕੇ ਸਿੱਧਾ ਪਟਿਆਲੇ। ਸਾਢੇ ਨੌ ਹੋ ਗਏ, ਸਾਢੇ ਦਸ, ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚ ਜਾਂਗੇ। ਪਟਿਆਲਾ ਰਹਿ ਗਿਆ ਇੱਥੋਂ ਅੱਸੀ ਕਿਲੋਮੀਟਰ ਤੇ ਘੰਟੇ ਦਾ ਸਫ਼ਰ 'ਚ ਕੱਢ ਦਾਂਗੇ। ਸੰਗਰੂਰ ਨਾ ਜਾਣਾ ਹੋਵੇ ਤਾਂ ਘੰਟੇ ਦਾ ਰਾਹ, ਘੰਟੇ ਤੋਂ ਵੀ ਪਹਿਲਾਂ ਪਹੁੰਚ ਜਾਂਦਾ ਗੱਡੀ 'ਤੇ ਬੰਦਾ। ਤਾਂ ਆਪਾਂ ਉੱਥੇ ਖੜ੍ਹਦੇ ਜਾਣਾ, ਇਸ ਮਾਰੋਂ ਥੋੜ੍ਹਾ ਲੇਟ ਸਹੀ। ਅਤੇ ਡਾਕਟਰ ਤਾਂ ਮਿਲ ਹੀ ਜਾਣਾ ਆਰਾਮ ਨਾਲ, ਤਿੰਨ ਵਜੇ ਤੱਕ ਬੈਠਦਾ। ਚਲੋ ਕਰਦੇ ਕੰਟੀਨਿਊ ਵਲੌਗ। ਲੈ ਮਿੱਤਰ ਪਿਆਰੇ, ਪਟਿਆਲੇ ਤਾਂ ਗਿਆ ਸੀ ਪਹੁੰਚ, ਤੇ ਪਟਿਆਲੇ ਪਹੁੰਚੀਏ ਫਿਰ ਚਾਹ ਨਾ ਪੀਏ, ਇਹ ਕਿੱਥੇ ਰੱਖਿਆ ਬਾਈ ਕੋਲ। ਪਹਿਲਾਂ ਪੀਂਦੇ ਹਾਂ ਚਾਹ, ਉਸ ਤੋਂ ਬਾਅਦ ਫਿਰ ਅੱਗੇ ਆਪਣਾ ਹੌਸਪੀਟਲ ਜਾਂਦੇ ਹਾਂ। ਬਸ ਦਸ ਪੰਦਰਾਂ ਮਿੰਟ ਲੱਗਣੇ ਇੱਥੇ। ਤੇ ਟਾਈਮ ਹੋ ਚੱਲਿਆ ਪੌਣੇ ਬਾਰਾਂ, ਬਾਰਾਂ ਕੁ ਵਜੇ ਪਹੁੰਚ ਜਾਂਗੇ। ਇੱਕ ਪਾਰਕਿੰਗ ਦੀ ਬੜੀ ਦਿੱਕਤ ਆ, ਹੁਣ ਗੱਡੀ ਲੱਭਣੀ ਪੈਣੀ ਪਹਿਲਾਂ ਜਗ੍ਹਾ ਕਿਤੇ ਵੀ ਪਾਰਕਿੰਗ ਲਾਈਏ।
ਲੈ ਵੀ ਮਿੱਤਰ, ਹੋ ਗਏ ਫ੍ਰੀ, ਵੱਜ ਗਏ ਦੋ, ਜਲਦੀ ਨਿਬੜ ਗਿਆ ਕੰਮ, ਚੱਕੀਏ ਗੱਡੀ ਚੱਲੀਏ। ਆਹ ਸਾਲਾ ਕੀ ਕਾਂਡ ਹੋ ਗਿਆ ਆ ਯਾਰ, ਗੱਡੀ ਮਾਰ ਗਿਆ ਕੋਈ ਸਾਲਾ ਪਿੱਛੇ, ਇੰਨੀ ਕੁ ਟੁੱਟ ਗਈ, ਸੱਤਿਆਨਾਸ਼। ਭੈਣ ਚੋ ਦੱਸ ਕੀ ਮਿਲਦਾ ਲੋਕਾਂ ਨੂੰ। ਸਾਈਡ ਤੇ ਖੜੀ ਆ ਇੱਕਦਮ, ਨਾਲੇ ਸਾਰਾ ਮੂਡ ਖਰਾਬ ਹੋ ਗਿਆ। ਹਾੜ ਦੇ ਨੇ ਮਾਰੀ ਵਿੱਚ ਭੈਣ ਚੋ ਲਿਆ ਕੇ ਕਿਸੇ ਨੇ। ਹੁਣ ਨਾ ਇੱਥੇ ਬੰਦਾ ਨਾ ਬੰਦੇ ਦੀ ਯਾਦ, ਕਿਹਨੂੰ ਬੰਦਾ ਕਹੇ ਕੁਛ। ਚਲੋ ਹੈ ਨਹੀਂ, ਆਓ ਗੱਡੀ ਦੀ ਖੁਰਾਕ ਪੂਰੀ ਕਰ ਦਈਏ, ਉਸ ਤੋਂ ਬਾਅਦ ਫਿਰ ਆਪਦੀ ਵੀ ਕਰਦੇ ਹਾਂ, ਮੇਰੀ ਵੀ ਜ਼ਰੂਰੀ ਹੈ। ਸਿਰ ਨਹੀਂ ਦੁਖਣੋਂ ਹਟਦਾ ਬਸ ਮੇਰਾ, ਹੋਰ ਕੁਛ ਨਹੀਂ। ਚਲੋ ਹੋ ਗਿਆ, ਚਲੀਏ। ਲਓ ਜੀ, ਪਟਿਆਲੇ ਤੋਂ ਆ ਚੁੱਕੇ ਸੀਗੇ ਤੇ ਪਹਿਲੇ ਮੂਡ ਆਫ ਸੀਗਾ, ਹੁਣ ਆਪਾਂ ਔਨ ਕਰ ਲਿਆ ਆਪਣਾ, ਚੱਲਦਾ ਰਹਿੰਦਾ। ਪਹਿਲਾਂ ਸਾਲੀ ਗੱਡੀ ਠੋਕੀ ਤੇ ਤੁਸੀਂ ਮੇਰੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਬਹੁਤ ਘੈਂਟ ਰੀਲ ਬਣਾਈ ਹੋਈ ਆ ਮੈਂ। ਨਾਲ ਦੀ ਨਾਲ ਉਹ 'ਚ ਮੈਂ ਉਤਰੇ ਸੀਗੇ ਜਦੋਂ ਐਨਕ ਟੁੱਟ ਗਈ। ਦੋ ਦੋ ਨੁਕਸਾਨ ਅੱਜ ਹੋ ਗਏ ਇੱਕ ਦਿਨ ਦੇ ਵਿੱਚ ਵਿੱਚ। ਤੇ ਚਲੋ ਹੈ ਨਹੀਂ, ਹਾਂ ਮਿੱਟੀ ਪਾਓ, ਕੋਈ ਦਿੱਕਤ ਨਹੀਂ। ਆਪਣੀ ਗੁੱਡੀਆਂ ਨਾਲ ਚੱਲਦਾ ਕੁਝ ਖਾਣ ਪੀਣ। ਹੈਲੋ ਹੈਲੋ ਕਰ ਦੋ ਪੁੱਤ, ਐ ਕਰ ਆਏ। ਕਿੱਥੇ ਚੱਲਿਆ ਦੱਸ ਫਿਰ, ਕਿੱਥੇ ਜਾਣਾ, ਕੀ ਖਾਣ ਕੀ ਕਰਨ ਚੱਲਾਂ? ਇੱਧਰ ਦੇਖ ਕੇ ਕੀ ਕੀ ਕਰਨ ਚੱਲਾਂ ਹੈ, ਕੀ ਕਰਨ ਚੱਲਾਂ?
ਕੀ ਖਾਣਾ?
ਆਈਸਕ੍ਰੀਮ ਖਾਣਾ। ਹੋਰ ਕੀ ਖਾਏਗਾ?
ਬਰਗਰ।
ਹੋਰ ਕੀ ਖਾਏਗਾ? ਹੋਰ ਕੀ ਖਾਏਗਾ?
ਪਕੌੜੇ।
ਪਕੌੜੇ। ਉਹ ਜਾ ਪਰਾਂ, ਪਕੌੜੇ ਘਰੇ ਨਹੀਂ ਮਿਲਦੇ ਤੈਨੂੰ ਹੈ? ਚਿੰਕੀ ਇੱਧਰ ਦੇਖੋ ਨਾ ਪੁੱਤ, ਹੈ ਹੋਰ ਕੀ ਖਾਣਾ? ਆਈਸਕ੍ਰੀਮ, ਬਰਗਰ, ਪਕੌੜੇ ਹੈ? ਓ ਡੀਡੀ ਬੋਲੋ ਨਾ ਪੁੱਤ, ਹੁਣ ਤੂੰ ਬੋਲਦਾ ਨਹੀਂ ਪਿਆ। ਚੰਗਾ ਫਿਰ ਬਾਏ ਕਰ ਦੇ ਕਿ ਬਾਏ। ਚਲੋ ਵੀ ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆਂ। ਆਪਾਂ ਛੋਟਾ ਜਿਹਾ ਵਲੌਗ ਬਣਾਇਆ ਸੀ ਤੇ ਹੁਣ ਗੁੱਡੀਆਂ ਨਾਲ ਅਸੀਂ ਘੁੰਮ ਫਿਰ ਕੇ ਆਈਏ, ਪਹਿਲਾਂ ਮਾਈਂਡ ਫਰੈਸ਼ ਕਰੀਏ। ਮੇਰੀ ਵੀ ਤਬੀਅਤ ਠੀਕ ਹੈ, ਬਸ ਇੱਕ ਅੱਧਾ ਦਿਨ ਹੋਰ ਘਰ ਮੈਂ, ਮਤਲਬ ਕੱਲ੍ਹ ਨੂੰ ਟ੍ਰਿਪ ਲੱਗਣਾ ਇੱਕ ਮੇਰੇ, ਉਸ ਤੋਂ ਬਾਅਦ ਆਪਾਂ ਵੀ ਚੱਲੀਏ ਜੌਬ ਤੇ ਆਪਣੇ, ਹਨਾ ਵੀ? ਉਸ ਤੋਂ ਬਾਅਦ ਆਪਣੀ ਜੌਬ ਤੇ ਚੱਲੀਏ।
ਹਾਂ, ਘਰੇ ਵੀ ਮਨ ਨਹੀਂ ਲੱਗਦਾ ਯਾਰ, ਉੱਥੇ ਜਾ ਕੇ ਐਂ ਹੁੰਦਾ ਵੀ ਘਰ ਚਲੀਏ। ਤੇ ਪਤਾ ਨਹੀਂ ਕਿਉਂ ਯਾਰ ਇਸ ਵਾਰ ਬਿਮਾਰ ਹੋ ਗਿਆ ਜ਼ਿਆਦਾ, ਕਾਫੀ ਬਿਮਾਰ ਹੋ ਰਿਹਾ ਮੈਂ। ਤੇ ਪਹਿਲਾਂ ਵੀ ਹੋ ਗਿਆ ਸੀਗਾ ਜਦੋਂ ਮੰਮੀ ਦਾ ਆਪਰੇਟ ਹੋਇਆ ਸੀ ਆ ਕੇ, ਘੱਟੋ ਘੱਟ ਮੈਂ ਮੈਨੂੰ ਦੋ ਦਿਨ ਹੋਸ਼ ਹੀ ਨਹੀਂ ਸੀ ਮੈਂ ਕਿੱਥੇ ਪਿਆ, ਤੇ ਉਹ ਉਦੋਂ ਦੀ ਹੀ ਵੀਕਨੈਸ ਹੋ ਰਹੀ ਹੈ ਇੱਦਾਂ ਹੀ। ਤੇ ਉਹ ਨਾਈਟ ਵਗੈਰਾ ਡਿਊਟੀ ਕੀਤੀ ਤਾਂ ਵਜ੍ਹਾ ਇਸ ਕਰਕੇ ਮੈਨੂੰ ਮਤਲਬ ਲੱਗਦਾ ਦੁਬਾਰਾ ਮੈਂ ਬਿਮਾਰ ਹੋਇਆ, ਜਿਹੜੀ ਵਜ੍ਹਾ ਮੈਨੂੰ ਲੱਗਦੀ ਆ। ਤੇ ਚਲੋ ਕੋਈ ਨਹੀਂ, ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਹੋਪ ਤੁਹਾਨੂੰ ਵਲੌਗ ਸਾਡਾ ਵਧੀਆ ਲੱਗਿਆ ਹੋਊ, ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਤੇ ਫੇਸਬੁੱਕ ਤੇ ਵੀ ਫੋਲੋ ਕਰ ਲਓ ਯਾਰ, ਸੌਰੀ ਉਹ ਫੈਲੋ ਸੌਰੀ ਮਿਸਟੇਕ ਹੋ ਗਿਆ, ਫੋਲੋ ਕਰ ਲਓ ਯਾਰ, ਫੇਸਬੁੱਕ ਤੇ ਵੀ ਫੋਲੋ ਕਰ ਲਓ, ਇੰਸਟਾਗ੍ਰਾਮ ਤੇ ਇਹੀ ਸੇਮ ਸੇਮ ਨਾਮ ਤੇ ਤਿੰਨੇ ਆਈਡੀਆਂ ਨੇ, Jaggu Rattoke Wala ਇੰਸਟਾ, ਫੇਸਬੁੱਕ ਤੇ YouTube ਤੇ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵੀਡੀਓ ਦੇ ਵਿੱਚ, ਤਬ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ, ਬਾਏ ਕਰ ਦੋ ਫਿਰ, ਬਾਏ, ਇੱਕ ਫਲੈਂਗ ਚ ਵੀ ਕਰ ਦੋ ਨਾ। ਓਕੇ ਜੀ, ਬਾਏ, ਰੱਬ ਰਾਖਾ।